मैं विनोद चौधरी, पूर्वांचल एकता वेलफेयर सोसाइटी की तरफ से आप सभी देशवासियों को जो है दीपावली और गुरपूरब और छठ पूजा की बहुत बहुत शुभकामनाएं, बहुत बहुत शुभकामनाएं।
तो मैसेज क्या देना चाहते हैं आज जो खुशियों का त्यौहार है ये?
देखो, ये खुशियों का त्यौहार है तो हमारी सोसाइटी की तरफ से यही है कि अपना जो भी प्रोग्राम है, हर त्यौहार जो है इसी महीने में आ गया है, तो अपने बजट के हिसाब से ही अपना काम करें, कोई दिमाग पे बोझ ना पाएँ, कोई तंगी ना उठाएं। तो हमारी सोसाइटी की तरफ से यही है कि सभी खुशहाल रहें और दीपावली के इस पर्व पे सभी को महामाई छठ पूजा पे, गुरपूरब पे सभी को खुशहालियाँ बरस खुशहाली दें। यही हमारी सोसाइटी की तरफ से शुभकामनाएं।
तो जो पटाखे की लोग ज़्यादा ਵਰਤੋਂ करते हैं, उनको कोई मैसेज क्या देना चाहते हैं?
पटाखा के लिए क्या मैसेज देंगे? पटाखे के लिए सबकी अपनी अपनी सोच है, अपनी अपनी मानसिकता है। वैसे मेरे हिसाब से पटाखा कम ही जलाया जाए तो अच्छी बात है, क्योंकि उससे पैसे भी सेव बचेंगे और प्रदूषण भी कम होगा। तो हमें अच्छा काम की तरफ मूव करना चाहिए। तो हमारी सोसाइटी यही फील करती है कि कम से कम पटाखा फोड़ें और मिठाई का त्यौहार मनाएं, खुशियों का त्यौहार मनाएं। तो यही है, दीपावली के त्यौहार पे आप सभी को बहुत बहुत शुभकामनाएं।
ਸਭ ਤੋਂ ਪਹਿਲੇ ਜੈ ਮਾਤਾ ਦੀ ਔਰ ਉਸ ਤੋਂ ਬਾਅਦ ਸਾਡੇ ਪੂਰੇ ਲੁਧਿਆਣੇ ਸ਼ਹਿਰ ਨੂੰ, ਪੂਰੇ ਪੰਜਾਬ ਨੂੰ ਔਰ ਪੂਰੇ ਵਿਸ਼ਵ ਨੂੰ ਬਹੁਤ ਬਹੁਤ ਮੁਬਾਰਕਾਂ ਦੀਵਾਲੀ ਦੇ ਤਿਉਹਾਰ ਦੀਆਂ, ਕਿਉਂਕਿ ਪਰਮਾਤਮਾ ਦੀ ਔਰ ਮਹਾਮਾਈ ਦੀ ਹਮੇਸ਼ਾ ਕਿਰਪਾ ਰਹੀ ਹੈ ਸਾਡੇ ਪੂਰੇ ਪੰਜਾਬ ਤੇ। ਤੇ ਜਿੰਨੇ ਮਰਜ਼ੀ ਅਸੀਂ ਦਿੱਕਤ ਪਰੇਸ਼ਾਨੀ 'ਚ ਆਏ ਹਾਂ, ਪਰ ਇਸ ਜਿਹੜੀ ਦੀਵਾਲੀ ਹੈ, ਪਿਛਲੀ ਵਾਰੀ ਵੀ ਅਸੀਂ ਅਰਦਾਸ ਲਾਈ ਸੀ ਕਿਉਂਕਿ ਹੜ੍ਹ ਹੁੜ ਬਹੁਤ ਆਏ ਨੇ, ਪਰ ਮਹਾਮਾਈ ਦਾਤੀ ਨੇ ਇੰਨੀ ਕਿਰਪਾ ਕੀਤੀ ਹੈ ਪੰਜਾਬ ਤੇ ਵੀ ਹਮੇਸ਼ਾ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਖੁਸ਼ੀਆਂ ਨਾਲ ਦੀਵਾਲੀ ਮਨਾ ਰਹੇ ਹਾਂ। ਤੇ ਸਾਰੇ ਲੁਧਿਆਣੇ ਸ਼ਹਿਰ ਨੂੰ, ਪੂਰੇ ਪੰਜਾਬ ਨੂੰ ਮੇਰਾ ਮੈਸੇਜ ਇਹੀ ਹੈ ਵੀ ਖੁਸ਼ੀਆਂ ਨਾਲ ਅਸੀਂ ਦੀਵਾਲੀ ਮਨਾਈਏ। ਔਰ ਉਸ ਤੋਂ ਬਾਅਦ ਜਿਹੜੇ ਵੀ ਤੁਸੀਂ ਬੱਚਿਆਂ ਨੂੰ ਕੋਈ ਪਟਾਕੇ ਲਿਆ ਕੇ ਦੇ ਰਹੇ ਹੋ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਸਮਾਨ ਲਿਆ ਕੇ ਦੇ ਰਹੇ ਹੋ, ਉਹ ਸੇਫ ਆਪਣੇ ਬੱਚਿਆਂ ਨੂੰ ਰੱਖਣਾ ਵਾ। ਔਰ ਉਸ ਤੋਂ ਬਾਅਦ ਜਿਹੜਾ ਮੈਸੇਜ ਆ, ਸਾਡਾ ਲੁਧਿਆਣਾ ਸ਼ਹਿਰ ਬਿਲਕੁਲ ਸਾਫ਼ ਸੁਥਰਾ ਰਹਿੰਦਾ ਤੇ ਇਹਨੂੰ ਸਾਫ਼ ਸੁਥਰਾ ਹੀ ਰੱਖਣਾ। ਕੱਲ੍ਹ ਦੇ ਦਿਨ ਅਸੀਂ ਜਿਹੜਾ ਕਿ ਵਿਸ਼ਵਕਰਮਾ ਡੇ ਮਨਾ ਰਹੇ ਹਾਂ ਤੇ ਉਸ ਦਿਨ ਸਾਰਾ ਪੂਰਾ ਪੰਜਾਬ ਅਲੱਗ-ਅਲੱਗ ਤਰ੍ਹਾਂ ਦੇ ਉਪਰਾਲੇ ਕਰਨ ਆ ਰਿਹਾ ਜਾਂ ਕਿਸੇ ਤਰ੍ਹਾਂ ਦੇ ਵੀ ਮੈਸੇਜ ਕਰਨ ਆ ਰਿਹਾ, ਤੇ ਸਾਰਿਆਂ ਨੂੰ ਇਹ ਲੱਗੇ ਵੀ ਸਾਡਾ ਲੁਧਿਆਣਾ ਸ਼ਹਿਰ ਬਿਲਕੁਲ ਸਾਫ਼ ਆ। ਤੇ ਮੇਰੇ ਵੱਲੋਂ, ਜੈ ਮਾਂ ਚਿੰਤਪੁਰਨੀ ਟਰਸਟ ਵੱਲੋਂ, ਏਕੇ ਕਾਰ ਵਿਹਾਰ ਵੱਲੋਂ ਪੂਰੇ ਲੁਧਿਆਣੇ ਸ਼ਹਿਰ ਨੂੰ, ਪੂਰੇ ਪੰਜਾਬ ਨੂੰ, ਪੂਰੇ ਵਿਸ਼ਵ ਨੂੰ ਦੀਵਾਲੀਆਂ ਦੇ ਬਹੁਤ ਬਹੁਤ ਮੁਬਾਰਕਾਂ। ਮਹਾਮਾਈ ਹਮੇਸ਼ਾ ਮੇਰੇ ਭਰਾਵਾਂ ਤੇ ਕਿਰਪਾ ਬਣਾਈ ਰੱਖੇ। ਜੈ ਮਾਤਾ ਦੀ।
ਮੇਰਾ ਨਾਮ ਅਰੁਣ ਕੁਮਾਰ ਹੈ ਜੀ। ਮੈਂ ਅਰੁਣ ਗੈਸ ਪਰਿਵਾਰ ਵੱਲੋਂ ਸਾਰੇ ਲੁਧਿਆਣਾ ਵਾਸੀਆਂ ਨੂੰ ਦੀਵਾਲੀ ਦੀਆਂ, ਗੁਰਪੁਰਬ ਦੀਆਂ, ਬੰਦੀ ਛੋੜ ਦਿਵਸ ਦੀਆਂ ਅਤੇ ਛਠ ਪੂਜਾ ਦੀਆਂ ਵਧਾਈਆਂ ਦਿੰਦਾ। ਇਹ ਸਾਰਾ ਜੋ ਰੋਸ਼ਨੀ ਦਾ ਤਿਉਹਾਰ ਆ ਰਿਹਾ ਹੈ, ਜਿਹੜਾ ਬੁਰਾਈ ਖਤਮ ਕਰਕੇ ਅੱਛਾਈ ਦੀ ਜਿੱਤ ਲਈ ਜਦੋਂ ਰਾਮ ਜੀ ਅਯੋਧਿਆ ਆਏ ਅਤੇ ਸਾਰਿਆਂ ਨੇ ਦੀਪਾਵਲੀ ਮਨਾਈ, ਰੋਸ਼ਨੀ ਕੀਤੀ, ਇੱਦਾਂ ਹੀ ਮੈਂ ਲੁਧਿਆਣਾ ਅਤੇ ਪੂਰੇ ਭਾਰਤ ਵਰਸ਼ ਵਿੱਚ ਇਹ ਚਾਹੁੰਦਾ ਕਿ ਹਰ ਘਰ ਦੇ ਵਿੱਚ ਰੋਸ਼ਨੀ ਦਾ ਸੰਚਾਰ ਹੋਵੇ, ਹਰ ਘਰ ਦੇ ਵਿੱਚ ਖੁਸ਼ੀ ਆਵੇ। ਕੋਈ ਵੀ ਹਮਾਰਾ ਬਹਿਨ, ਬੇਟੀ ਔਰ ਮੇਰੇ ਕਿਸੇ ਵੀ ਭਾਈ ਕਾ ਔਰ ਹਮਾਰੇ ਕਿਸੇ ਵੀ ਲੁਧਿਆਣਾ ਵਾਸੀ ਔਰ ਦੇਸ਼ ਵਾਸੀ ਦਾ ਪਰਿਵਾਰ ਐਸਾ ਨਾ ਹੋਵੇ ਜਿਹਦੇ 'ਤੇ ਦੁੱਖ ਦਾ ਸਾਇਆ ਰਹੇ।